ਕਸਬਾ ਘੁਮਾਣ ਵਿੱਚ ਦੋ ਗੁੱਟਾਂ 'ਚ ਚੱਲੀਆਂ ਅੰਨ੍ਹੇਵਾਹ ਗੋਲੀਆਂ, ਇੱਕ ਦੀ ਹੋਈ ਮੌਤ, ਇੱਕ ਹੋਇਆ ਗੰਭੀਰ ਜ਼ਖਮੀ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਮਹਿਤਾ ਤੋਂ ਸ੍ਰੀ ਹਰਗੋਬਿੰਦਪੁਰ ਸਾਹਿਬ ਰੋਡ ਤੇ ਬਾਵਾ ਫਿਲਿੰਗ ਸਟੇਸ਼ਨ ਘੁਮਾਣ ਦੇ ਸਾਹਮਣੇ ਦੋ ਗੁੱਟਾਂ ਵਿਚਕਾਰ ਆਹਮੋ ਸਾਹਮਣੇ ਗੋਲੀਆਂ ਚੱਲਣ ਦੇ ਕਾਰਨ ਇੱਕ ਨੌਜਵਾਨ ਦੀ ਮੌਤ ਅਤੇ ਇੱਕ ਦੇ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਵਾਰਦਾਤ ਵਾਲੀ ਜਗ੍ਹਾ ਤੇ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਘਟਨਾ ਸਥਾਨ ਤੇ ਪਹੁੰਚੇ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਸ੍ਰੀ ਰਾਜੇਸ਼ ਕੱਕੜ ਨੇ ਦੱਸਿਆ ਕਿ ਬਾਵਾ ਫਿਲਿੰਗ ਸਟੇਸ਼ਨ ਘੁਮਾਣ ਦੇ ਸਾਹਮਣੇ ਦੋ ਗੁੱਟਾਂ ਵਿਚਕਾਰ ਆਹਮੋ ਸਾਹਮਣੇ ਗੋਲੀਆਂ ਚੱਲੀਆਂ ਹਨ। ਇੱਕ ਧਿਰ ਬਲਜਿੰਦਰ ਸਿੰਘ ਬਿੱਲਾ ਪੁੱਤਰ ਨਿਰੰਜਨ ਸਿੰਘ ਵਾਸੀ ਮੰਡਿਆਲਾ ਆਪਣੇ ਸਾਥੀ ਗੁਰਪ੍ਰੀਤ ਸਿੰਘ ਗੋਰਾ ਪੁੱਤਰ ਚਮਕੌਰ ਸਿੰਘ ਵਾਸੀ ਬਰਿਆਰ, ਜੋ ਆਪਣੀ ਗੱਡੀ ਵਿੱਚ ਬੈਠ ਕੇ ਪੈਟਰੋਲ ਪੰਪ ਤੋਂ ਤੇਲ ਪਵਾ ਕੇ ਨਿਕਲੇ ਹੀ ਸਨ ਕਿ ਉੱਥੇ ਅਣਪਛਾਤੇ ਕਾਰ ਸਵਾਰ ਨੌਜਵਾਨਾਂ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਵਿੱਚ ਦੋਹਾਂ ਧਿਰਾਂ ਵਿਚਕਾਰ ਅੰਨ੍ਹੇਵਾਹ ਗੋਲੀਆਂ ਚੱਲੀਆਂ। ਜਿਸ ਦੌਰਾਨ ਗੁਰਪ੍ਰੀਤ ਸਿੰਘ ਗੋਰਾ ਪੁੱਤਰ ਚਮਕੌਰ ਸਿੰਘ ਵਾਸੀ ਬਰਿਆਰ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ, ਜਦਕਿ ਬਲਜਿੰਦਰ ਸਿੰਘ ਬਿੱਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਅੰਮ੍ਰਿਤਸਰ ਸਾਹਿਬ ਵਿਖੇ ਭੇਜ ਦਿੱਤਾ ਹੈ। ਘਟਨਾ ਸਥਾਨ ਤੇ ਪਹੁੰਚੇ ਬਿਕਰਮ ਸਿੰਘ ਐਸਐਚਓ ਘੁਮਾਣ, ਰਜੇਸ਼ ਕੱਕੜ ਡੀਐਸਪੀ ਸ੍ਰੀ ਹਰਗੋਬਿੰਦਪੁਰ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮ੍ਰਿਤਕ ਗੁਰਪ੍ਰੀਤ ਸਿੰਘ ਗੋਰਾ ਦੀ ਦੇਹ ਨੂੰ ਪੋਸਟ ਮਾਰਟਮ ਲਈ ਸਿਵਲ ਹਸਪਤਾਲ ਬਟਾਲਾ ਵਿਖੇ ਭੇਜ ਦਿੱਤਾ ਗਿਆ ਹੈ ਅਤੇ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਤਫਤੀਸ਼ ਦੇ ਬਾਅਦ ਹੀ ਪਤਾ ਲੱਗੇਗਾ ਇੱਥੇ ਜ਼ਿਕਰਯੋਗ ਹੈ ਕਿ ਬਲਜਿੰਦਰ ਸਿੰਘ ਬਿੱਲਾ ਮੰਡਿਆਲਾ ਦਾ ਨਾਮ ਗੈਂਗਸਟਰਾਂ ਨਾਲ ਜੁੜਿਆ ਸੀ ਅਤੇ ਬਿੱਲੇ ਮੰਡਿਆਲਾ ਤੇ ਕਈ ਮਾਮਲੇ ਦਰਜ ਸਨ, ਪਰ ਪਿਛਲੇ ਕੁਝ ਸਮੇਂ ਤੋਂ ਬਿੱਲਾ ਜ਼ਮਾਨਤ ਤੇ ਜੇਲ੍ਹ ਤੋਂ ਬਾਹਰ ਆਇਆ ਹੋਇਆ ਸੀ ਅਤੇ ਹੁਣ ਉਹ ਆਮ ਜ਼ਿੰਦਗੀ ਬਤੀਤ ਕਰ ਰਿਹਾ ਸੀ। ਇਸ ਤਰ੍ਹਾਂ ਅੰਨ੍ਹੇਵਾਹ ਗੋਲੀਆਂ ਚੱਲਣ ਨਾਲ ਕਸਬਾ ਘੁਮਾਣ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਗੁਰਦਾਸਪੁਰ ਤੋਂ FAST NEWS 24 TV ਤੇ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
ਅੱਜ ਘੁਮਾਣ ਦੇ ਲਾਗੇ ਬਾਵਾ ਫਿਲਿੰਗ ਸਟੇਸ਼ਨ ਦੇ ਬਾਹਰ ਰੋਡ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦੇ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ, ਗੁਰਪ੍ਰੀਤ ਬਰਿਆ ਗੋਰਾ, ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ ਜ਼ਖਮੀ।
ਉਹ ਵੀ ਪਤਾ ਲੱਗਾ ਇੰਜਰਡ ਹੈ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਾਅਦ 'ਚ ਦੱਸਾਂ ਤੁਹਾਨੂੰ।
ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਕਿਹੜੀ?
ਉਹਦੇ ਬਾਰੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੇਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੌਕੇ ਤੇ ਪਤਾ ਲੱਗਾ ਜੀ?
ਦੋਨੋਂ ਪਾਸੋਂ ਮਤਲਬ ਕਿ ਜਿਹੜੀ ਅਬਾਊਟ ਜੋ ਸਾਨੂੰ ਖੋਲ ਵਗੈਰਾ ਸਿਸਟਮ ਮਿਲੇ ਨੇ, ਉਹ ਕੋਈ 16-17 ਗੋਲੀਆਂ।
ਇਹ ਲਾਇਸੈਂਸੀ ਖੋਲ ਹੈਗੇ ਇਹ ਵੈਪਨ ਦੋਨਾਂ ਕੋਲ ਕਿ ਜਾਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ, ਓਕੇ, thanks.
ਅੱਜ ਘੁਮਾਣ ਦੇ ਲਾਗੇ ਬਾਵਾ ਫਿਲਿੰਗ ਸਟੇਸ਼ਨ ਦੇ ਬਾਹਰ ਰੋਡ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦੇ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ, ਗੁਰਪ੍ਰੀਤ ਬਰਿਆ ਗੋਰਾ, ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ ਜ਼ਖਮੀ।
ਉਹ ਵੀ ਪਤਾ ਲੱਗਾ ਇੰਜਰਡ ਹੈ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਾਅਦ 'ਚ ਦੱਸਾਂ ਤੁਹਾਨੂੰ।
ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਕਿਹੜੀ?
ਉਹਦੇ ਬਾਰੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੇਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੌਕੇ ਤੇ ਪਤਾ ਲੱਗਾ ਜੀ?
ਦੋਨੋਂ ਪਾਸੋਂ ਮਤਲਬ ਕਿ ਜਿਹੜੀ ਅਬਾਊਟ ਜੋ ਸਾਨੂੰ ਖੋਲ ਵਗੈਰਾ ਸਿਸਟਮ ਮਿਲੇ ਨੇ, ਉਹ ਕੋਈ 16 17 ਗੋਲੀਆਂ।
ਇਹ ਲਾਇਸੈਂਸ ਹੀ ਖੋਲ ਹੈਗੇ ਇਹ ਵੈਪਨ ਦੋਨਾਂ ਕੋਲ ਕਿ ਜਾਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਠੀਕ ਹੈ, ਓਕੇ, thanks.